ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਇਹ ਨਾ ਆਪਣੇ ਘਰੇ ਇਹ ਟੁੱਟੀ ਹੋਈ ਆ ਟੋਕਰੀ, ਜਿਵੇਂ ਪਲਾਸਟਿਕ ਦੇ ਬੋਟੇ ਹੁੰਦੇ ਸੀ ਪਹਿਲਾਂ, ਉਹ ਟੁੱਟਿਆ ਹੋਇਆ ਸੀ, ਤੇ ਇਹਨੂੰ ਆਪਾਂ ਹੁਣ ਸਹੀ ਕਰਕੇ ਦਿਖਾਵਾਂਗੇ ਵੀ ਇਹ ਫਿਰ ਵਰਤੋਂ ਦੇ ਯੋਗ ਬਣ ਜਾਏਗਾ। ਹੁਣ ਇਹ ਵਰਤੋਂ 'ਚ ਨਹੀਂ ਆ ਰਿਹਾ, ਟੁੱਟ ਚੁੱਕਿਆ, ਤੇ ਇਸ ਨੂੰ ਆਪਾਂ ਹੁਣ ਰੀਨਿਊ ਕਰਕੇ ਦਿਖਾਵਾਂਗੇ ਤੁਹਾਨੂੰ।
ਰਾਜਵੀਰ। ਉਹ ਵੱਡੇ।
ਲੱਤਾਂ
ਠੰਡੀਆਂ ਕਰ ਲਈਆਂ। ਕੋਈ।
ਆਪਾਂ ਇਸ ਨੂੰ ਸਿੱਟ ਵੀ ਸਕਦੇ ਸੀ ਟੁੱਟੀ ਹੋਈ ਟੋਕਰੀ ਨੂੰ, ਪਲਾਸਟਿਕ ਦੀ ਨੂੰ, ਪਰ ਆਪਾਂ ਇਸ ਨੂੰ ਫਿਰ ਵਰਤੋਂ ਵਿੱਚ ਲਿਆਵਾਂਗੇ ਕਿਉਂਕਿ ਜ਼ਿਆਦਾ ਟੁੱਟੀ ਨਹੀਂ ਸੀ, ਥੋੜ੍ਹੀ ਜਿਹੀ ਟੁੱਟੀ ਸੀ। ਪੱਛਮ ਨਾਲ ਆਪਾਂ ਇਸ ਵਿੱਚ ਬੁਣਤੀ ਪਾ ਕੇ ਇਸ ਨੂੰ ਦੂਜੀ ਵਾਰ ਤਿਆਰ ਕਰ ਸਕਦੇ ਹਾਂ।
ਮਿੰਟ।
ਚੰਗਾ ਪੁੱਤ, ਮੈਨੂੰ ਪਤਾ ਨਹੀਂ ਸੀ ਪੁੱਤ, ਮੈਂ ਤਾਂ ਮੂੰਹ ਕਹਿਣ ਲੱਗ ਗਈ।
ਲਓ ਜੀ, ਇਹ ਆਪਾਂ ਤਿਆਰ ਕਰ ਲਿਆ ਬੋਟਾ। ਇਹਦੇ ਵਿੱਚ ਆਪਾਂ ਕੋਈ ਵੀ ਸੁੱਕੀਆਂ ਚੀਜ਼ਾਂ, ਜਿਵੇਂ ਆਪਾਂ ਰੀਲਾਂ ਵਗੈਰਾ ਪਾ ਸਕਦੇ ਹਾਂ। ਇਹ ਇੱਥੋਂ ਟੁੱਟਿਆ ਹੋਇਆ ਸੀ ਤੇ ਇਹਨੂੰ ਆਪਾਂ ਇਸ ਤਰ੍ਹਾਂ ਬੁਣਤਾ, ਪੱਛਮ ਦੇ ਨਾਲ ਇਸ ਤਰ੍ਹਾਂ ਇਹਨੂੰ ਨਵੀਂ ਲੁੱਕ ਦੇਤੀ। ਹੁਣ ਆਪਾਂ ਇਹਦੇ ਵਿੱਚ ਰੀਲਾਂ ਕੁਛ ਵੀ ਪਾ ਸਕਦੇ ਹਾਂ, ਸੁੱਕੀਆਂ ਚੀਜ਼ਾਂ ਜਿਵੇਂ ਕੁਛ
ਬੱਚੇ ਦੀਆਂ ਪੈਨਸਲਾਂ।
ਪੈਨਸਲਾਂ ਤੇ ਕੋਈ ਰੁਮਾਲ, ਸੌਕਸ ਵਗੈਰਾ ਰੱਖ ਸਕਦੇ ਹਾਂ ਇਹਦੇ ਵਿੱਚ ਆਪਾਂ। ਬਿਲਕੁਲ ਵੀ ਨਹੀਂ ਲੱਗ ਰਿਹਾ ਵੀ ਇਹ ਕਿਤੋਂ ਟੁੱਟਿਆ ਹੋਇਆ ਸੀ। ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਇਸ ਤਰ੍ਹਾਂ ਆਪਾਂ ਪੁਰਾਣੀਆਂ ਚੀਜ਼ਾਂ ਨੂੰ ਨਵੀਂ ਲੁੱਕ ਦੇ ਸਕਦੇ ਹਾਂ। ਧੰਨਵਾਦ ਜੀ।